ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਹਾਜ਼ਰ ਹਾਂ ਅੱਜ ਆਪਾਂ ਪ੍ਰੋਡਿਊਸਰ ਟ੍ਰਿਪਲ ਡੀ ਐਕਸ ਦੀ ਵੀਡੀਓ ਲੈ ਕੇ। ਪ੍ਰੋਡਿਊਸਰ ਟ੍ਰਿਪਲ ਡੀ ਐਕਸ ਨੇ ਆਪਣੀ ਇੱਕ ਸਟੋਰੀ ਅਪਲੋਡ ਕਰਕੇ ਸਰਪੰਚੀ ਦੀਆਂ ਵੋਟਾਂ ਬਾਰੇ ਦੱਸਿਆ ਤੇ ਨਾਲ ਹੀ ਪ੍ਰੋਡਿਊਸਰ ਟ੍ਰਿਪਲ ਡੀ ਐਕਸ ਨੇ ਇਹ ਦੱਸਿਆ ਕਿ ਸਰਬਸੰਮਤੀ ਨਾਲ ਚੁਣੇ ਗਏ ਸਰਪੰਚਾਂ ਨੂੰ ਕਿੰਨੇ ਪੈਸੇ ਮਿਲਦੇ ਨੇ ਤੇ ਨਾਲ ਹੀ ਹੋਰ ਬਹੁਤ ਜਾਣਕਾਰੀਆਂ ਦਿੱਤੀਆਂ। ਕੀ ਕਿਹਾ ਪ੍ਰੋਡਿਊਸਰ ਟ੍ਰਿਪਲ ਡੀ ਐਕਸ ਨੇ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ ਕਿ ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ, ਵੀਡੀਓ ਦੇ ਥੱਲੇ ਬਣੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਜੇਕਰ ਤੁਹਾਨੂੰ ਅੱਜ ਦੀ ਇਹ video producer triple D X ਦੀ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਓ। ਨਾਲ ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟਾਂ 'ਚ ਦੇ ਕੇ ਜ਼ਰੂਰ ਜਾਇਓ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਵੇਂ ਦੀ ਲੱਗੀ। ਬਾਕੀ ਮਿਲਦੇ ਹਾਂ ਜਲਦੀ ਕਿਸੇ ਹੋਰ ਨਵੀਂ ਅਪਡੇਟ ਨਾਲ, ਉਦੋਂ ਤੱਕ ਰੱਬ ਰਾਖਾ।
ਬਾਬਿਓ, ਜਿੰਨੇ ਵੀ ਪਿਛਲੇ ਪੜਾਅ ਦੇ ਵਿੱਚ ਸਰਬਸੰਮਤੀ ਨਾਲ ਸਰਪੰਚ ਬਣੇ ਸੀ, ਮੈਂ ਉਹਨਾਂ ਨੂੰ ਪੁੱਛਿਆ ਤੇ ਮੈਂ ਥੋੜ੍ਹੀ ਜਾਣਕਾਰੀ ਹਾਸਲ ਕੀਤੀ। ਜਿਵੇਂ ਸਰਕਾਰ ਕਹਿੰਦੀ ਹੈ ਵੀ ਜਿਹੜਾ ਸਰਬਸੰਮਤੀ ਨਾਲ ਸਰਪੰਚ ਬਣੂ ਉਹਨੂੰ ਪੰਜ ਲੱਖ ਮਿਲੂ, ਕੋਈ ਸੱਤ ਲੱਖ ਮਿਲੂ, ਕੁਛ ਨਹੀਂ ਮਿਲਿਆ ਬਾਬਿਓ। ਪਿਛਲੇ ਪੜਾਅ ਦੇ ਵਿੱਚ ਜਿੰਨੇ ਵੀ ਸਰਬਸੰਮਤੀ ਨਾਲ ਸਰਪੰਚ ਚੁਣੇ ਗਏ ਸੀ, ਇੱਕ ਰੁਪਈਆ ਨਹੀਂ ਮਿਲਿਆ। ਤੇ ਹੁਣ ਵੀ ਜਿਹੜੇ ਸਰਬਸੰਮਤੀ ਨਾਲ ਸਰਪੰਚ ਚੁਣੇ ਜਾ ਰਹੇ ਨੇ, ਉਹ ਦਿਲ ਦੇ ਵਿੱਚੋਂ ਵਹਿਮ ਕੱਢ ਦਿਓ ਵੀ ਸਾਨੂੰ ਸੱਤ ਲੱਖ ਮਿਲੂ, ਪੰਜ ਲੱਖ ਮਿਲੂ, ਕੁਛ ਨਹੀਂ ਮਿਲਦਾ। ਠੀਕ ਹੈ, ਪਿਛਲੀ ਵਾਰ ਕਾਂਗਰਸ ਸਰਕਾਰ ਸੀ, ਇਸ ਵਾਰ ਆਮ ਆਦਮੀ ਪਾਰਟੀ ਸਰਕਾਰ ਆ। ਉਹ ਭਗਵੰਤ ਮਾਨ ਕਹਿ ਰਿਹਾ ਸੀਗਾ ਵੀ ਦੇਵਾਂਗੇ, ਬਾਕੀ ਜੇ ਦਿੱਤੇ ਬਾਕੀ ਕੁਛ ਪਤਾ ਨਹੀਂ, ਪਰ ਪਹਿਲਾਂ ਅੱਜ ਤੱਕ ਜਿੰਨੇ ਵੀ ਸਰਪੰਚ ਹੋ ਚੁੱਕੇ ਨੇ ਸਰਬਸੰਮਤੀ ਦੇ ਨਾਲ, ਕਿਸੇ ਨੂੰ ਅੱਜ ਤੱਕ ਕੋਈ ਪੈਸਾ ਨਹੀਂ ਮਿਲਿਆ। ਜਿਹੜੀ ਸਰਪੰਚ ਦੀ ਤਨਖਾਹ ਹੁੰਦੀ ਹੈ ਦੋ ਹਜ਼ਾਰ ਪੱਚੀ ਸੌ, ਪਤਾ ਨਹੀਂ ਕਿੰਨੀ ਕੁ ਹੁੰਦੀ ਹੈ, ਇੰਨੀ ਕੁ ਸ਼ਾਇਦ ਮਹੀਨੇ ਵਾਲੀ, ਉਹ ਵੀ ਨਹੀਂ ਕਿਸੇ ਨੂੰ ਮਿਲੀ ਅੱਜ ਤੱਕ। ਉਹ ਕੀ ਕਹਿਣਾ ਜੇ ਕੋਈ ਮਾੜਾ ਮੋਟਾ ਸਰਕਾਰ ਦਾ ਲਿੰਕ ਆ ਜਾਂ ਅਫਸਰਾਂ ਦਾ ਟੌਟ ਆ, ਉਹ ਲੈ ਗਿਆ ਹੋਵੇ, ਨਹੀਂ ਕਿਸੇ ਨੂੰ ਨਹੀਂ ਮਿਲੇ। ਇਹ ਭੁਲੇਖਾ, ਇਹ ਵਹਿਮ ਹੈ ਸਾਰਿਆਂ ਦਾ ਜਿਹੜਾ ਮੈਂ ਦੂਰ ਕਰਨਾ ਚਾਹੁੰਦਾ ਸੀਗਾ। ਸਰਬਸੰਮਤੀ ਨਾਲ ਸਰਪੰਚ ਚੁਣਨ ਤੇ ਕਿਸੇ ਨੂੰ ਇੱਕ ਦੁੱਕੀ, ਇੱਕ ਠਿਆਨੀ ਨਹੀਂ ਮਿਲਦੀ, ਇਹ ਵਹਿਮ ਦਿਲ ਚੋਂ ਕੱਢ ਦਿਓ। ਉਹ ਤਾਂ ਬਹੁਤ ਵਧੀਆ ਗੱਲ ਆ ਜਿਹੜੇ ਵੀ ਸਰਬਸੰਮਤੀ ਨਾਲ ਸਰਪੰਚ ਚੁਣੇ ਜਾਂਦੇ ਨੇ, ਬਹੁਤ ਵਧੀਆ ਗੱਲ ਆ, ਪਿੰਡ ਦਾ ਏਕਾ ਰਹਿੰਦਾ, ਖਰਚਾ ਨਹੀਂ ਹੁੰਦਾ। ਪਰ ਆਹ ਵਹਿਮ ਨਾ ਰੱਖਿਓ ਆਪਦੇ ਮਨ ਦੇ ਵਿੱਚ ਵੀ ਆਪਾਂ ਨੂੰ ਪੰਜ ਛੇ ਲੱਖ ਤਾਂ ਉੱਧਰ ਮਿਲੀ ਜਾਣਾ, ਵੀ ਚੱਕ ਦੋ ਰੇਸ ਭੈਣ ਦੇ ਨਾਲ ਵਰਤਾਓ ਦਾਰੂ ਖੁੱਲ੍ਹੀ ਚੱਲਣ ਦੇ, ਪੰਜ ਛੇ ਲੱਖ ਆਪਣਾ ਉੱਧਰ ਹੋ ਜੂ, ਉਹ ਨਹੀਂ ਮਿਲਦਾ ਹੈਗਾ। ਇਹ ਵਹਿਮ ਕੱਢ ਦਿਓ, ਠੀਕ ਹੈ, ਕੋਈ ਪੈਸਾ ਨਹੀਂ ਮਿਲਦਾ। ਤੇ ਦੂਜੀ ਗੱਲ ਇਹ ਕਰਨੀ ਸੀ ਵੀ ਚਾਰ ਤਰੀਕ ਨੂੰ ਲਾਸਟ ਡੇਟ ਆ ਕਾਗਜ਼ ਭਰਨ ਦੀ, ਠੀਕ ਹੈ। ਅੱਜ ਇੱਕ ਤਰੀਕ ਹੋ ਗਈ, ਕੱਲ੍ਹ ਨੂੰ ਮਹਾਤਮਾ ਗਾਂਧੀ ਦਾ ਜਨਮ ਦਿਨ ਆ, ਛੁੱਟੀ ਹੈ, ਪਰਸੋਂ ਨਵਰਾਤਰੀ ਦੀ ਛੁੱਟੀ ਹੈ ਮੈਨੂੰ ਲੱਗਦਾ, ਤੇ ਬਸ ਇੱਕ ਦਿਨ ਰਹਿ ਗਿਆ। ਤੇ ਕਾਗਜ਼ ਭਰਨ ਦਾ ਟ- ਸਮਾਂ ਪਤਾ ਕਿੰਨਾ ਹੈਗਾ? ਗਿਆਰਾਂ ਤੋਂ ਲੈ ਕੇ ਤਿੰਨ ਵਜੇ ਤੱਕ, ਸਿਰਫ ਚਾਰ ਘੰਟੇ।
ਸੋ ਅੱਜ ਬਹੁਤ ਇਕੱਠ ਸੀਗਾ, ਬਹੁਤ ਬੰਦੇ ਮੁੜ ਆਏ ਅਤੇ ਕਈ ਬੰਦੇ ਹਜੇ ਕੱਲ੍ਹ ਨੂੰ ਜਾਣਾ ਸੀ ਕਿਸੇ ਨੇ ਕੁਛ। ਅਤੇ ਪਰਸੋਂ ਚਾਰ ਤਰੀਕ ਨੂੰ ਲੜਾਈ ਹੋਣੀ ਆ ਉੱਥੇ, ਕਈ ਬੰਦਿਆਂ ਦੇ ਕਾਗਜ਼ ਭਰੇ ਜਾਣਗੇ, ਕਈ ਬੰਦੇ ਦੇ ਰਹਿ ਜਾਣਗੇ। ਉੱਥੇ ਲੜਾਈਆਂ ਪੱਕੀਆਂ ਹੋਣਗੀਆਂ, ਕਿਉਂਕਿ ਜਦੋਂ ਇੱਕ ਬੰਦੇ ਦੇ ਕਾਗਜ਼ ਪੱਤਰ ਚੈੱਕ ਕਰਨਾ ਆਰਾਮ ਨਾਲ ਅੱਧਾ ਘੰਟਾ ਲੱਗ ਜਾਂਦਾ। ਤੁਸੀਂ ਆਪ ਹੀ ਦੇਖ ਲਓ ਕਿੰਨੇ ਕੁ ਬੰਦਿਆਂ ਦੇ ਕਾਗਜ਼ ਭਰੇ ਜਾਣਗੇ। ਠੀਕ ਹੈ ਕਿ ਛੁੱਟੀਆਂ ਆ ਗਈਆਂ, ਇੱਕ ਸਮਾਂ ਦੇਖ ਲਓ, ਘੱਟੋ ਘੱਟ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਚਾਹੀਦਾ। ਉਹ ਗਿਆਰਾਂ ਤੋਂ ਤਿੰਨ ਹੈ, ਚਾਰ ਘੰਟਿਆਂ ਦੇ ਵਿੱਚ ਕਾਗਜ਼ ਭਰਨੇ ਨੇ। ਛੁੱਟੀਆਂ ਦੇ ਵਿੱਚ ਕੀ ਆ, ਵੋਟਾਂ ਦੇ ਵਿੱਚ ਛੁੱਟੀਆਂ ਦਾ ਕੰਮ ਹੀ ਨਹੀਂ ਹੈਗਾ। ਛੁੱਟੀਆਂ ਚਾਹੀਦੀਆਂ ਨਹੀਂ, ਉਹਨਾਂ ਨੂੰ ਤਾਂ ਕਾਗਜ਼ ਭਰਾਉਣੇ ਚਾਹੀਦੇ ਨੇ। ਬਹੁਤੇ ਬੰਦਿਆਂ ਦੇ ਕਾਗਜ਼ ਭਰਨ ਕੋਲ ਹੀ ਰਹਿ ਜਾਣਗੇ। ਸੋ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ, ਜਿਨ੍ਹਾਂ ਨੇ ਕਾਗਜ਼ ਕੂਗਜ਼ ਭਰਨੇ ਆ ਉਹਦੇ ਭਰ ਲਓ, ਕੱਲ੍ਹ ਨੂੰ ਫਾਈਲ ਫੂਲ ਤਿਆਰ ਕਰਾ ਕੇ ਰੱਖ ਲਓ ਪਹਿਲਾਂ ਅਤੇ ਸਵੇਰੇ ਜਾ ਕੇ ਉੱਥੇ ਬਹਿ ਜਾਓ ਅਤੇ ਤਿਆਰ ਰੱਖੋ ਸਾਰਾ ਕੁਛ, ਫਟਾਫਟ ਫੜਾ ਦਿਓ। ਜੇ ਨਾ ਫੜਾਉਂਦਾ, ਜੇ ਨਹੀਂ ਫੜਦੇ ਤਾਂ ਇਕੱਠੇ ਹੋ ਕੇ ਰੌਲਾ ਪਾ ਲਿਓ, ਨਾਲ ਦੀ ਨਾਲ ਫੜ ਲੈਣਗੇ, ਨਹੀਂ ਬਸ ਗਿਆ ਕੰਮ। ਅਤੇ ਇਹ ਜਿਹੜੇ ਕਾਗਜ਼ ਭਰੇ ਜਾਂਦੇ ਨੇ ਸਰਪੰਚੀ ਅਤੇ ਮੈਂਬਰੀ ਵਾਲੇ, ਇਹਦੇ ਸਿਰਫ ਦੋ ਹਜ਼ਾਰ ਬਾਈ ਕੁ ਸੌ ਰੁਪਈਆ ਲੱਗਦਾ, ਸੌ ਰੁਪਈਆ ਚੁੱਲ੍ਹਾ ਟੈਕਸ ਹੁੰਦਾ, ਪੰਜ ਸੌ ਰੁਪਈਆ ਨੋਟਰੀ ਨੂਟਰੀ ਕਰਾਈ ਜਾਂਦੀ ਹੈ, ਇੱਕ ਸਟਾਮ ਲੱਗਦੇ ਨੇ। ਅਤੇ ਕਈ ਜਗ੍ਹਾ 'ਤੇ ਤਾਂ ਜਿਵੇਂ ਕਿ ਇੱਕ ਬੰਦਾ ਕਾਗਜ਼ ਭਰਦਾ, ਇੱਕ ਬੰਦੇ ਦੇ ਉਹਦੇ ਨਾਲ ਹੋਰ ਦੇ ਭਰੇ ਜਾਂਦੇ ਨੇ, ਵੀ ਕਈ ਵਾਰ ਬੰਦਾ ਮਰ ਗਿਆ ਜਾਂ ਕੋਈ ਗੱਲਬਾਤ ਹੋ ਗਈ ਤਾਂ ਉਹਦੀ ਥਾਂ 'ਤੇ ਉਹਦੇ ਕਾਗਜ਼ ਚੱਲ ਜਾਣਗੇ, ਦੋ ਬੰਦਿਆਂ ਦੇ ਕਾਗਜ਼ ਭਰੇ ਜਾਂਦੇ ਨੇ। ਅੱਠ ਗਵਾਹ ਲੈ ਕੇ ਜਾਣੇ ਪੈਂਦੇ ਨੇ ਅਤੇ ਅੱਠਾਂ ਕਈ ਜਗ੍ਹਾ 'ਤੇ ਅੱਠਾਂ ਗਵਾਹਾਂ ਦੇ ਵੀ ਚੁੱਲ੍ਹਾ ਟੈਕਸ ਭਰਾਈ ਜਾਂਦੇ ਨੇ ਸੌ ਸੌ ਰੁਪਈਆ, ਕਈ ਜਗ੍ਹਾ 'ਤੇ ਦੋ ਜਣਿਆਂ ਦੇ ਭਰਾਉਂਦੇ ਨੇ, ਇੱਦਾਂ ਦਾ ਅਲੱਗ ਅਲੱਗ ਸਿਸਟਮ ਹੈ। ਮੰਨ ਕੇ ਚੱਲ ਦੋ ਹਜ਼ਾਰ ਪੱਚੀ ਸੌ ਦਾ ਖਰਚਾ ਫਾਈਲ ਤਿਆਰ ਕਰਾ ਕੇ ਉਸ ਤੋਂ ਬਾਅਦ ਫੜਾਉਣ 'ਤੇ, ਜਿੱਥੇ ਉਹ ਫੜਦੇ ਨੇ ਫਾਈਲ ਉੱਥੇ ਗਿਆਰਾਂ ਤੋਂ ਤਿੰਨ ਸਿਰਫ ਚਾਰ ਘੰਟੇ ਬਹਿੰਦੇ ਨੇ। ਸਰਕਾਰ ਦੇ ਰੂਲ ਮੁਤਾਬਕ ਜਿਹੜਾ ਸਰਪੰਚ ਆ ਉਹ ਆਪਦਾ ਵੋਟਾਂ ਦੇ ਵਿੱਚ ਸਿਰਫ ਚਾਲੀ ਹਜ਼ਾਰ ਖਰਚਾ ਕਰ ਸਕਦਾ। ਚਾਲੀ ਹਜ਼ਾਰ, ਚਾਲੀ ਹਜ਼ਾਰ ਦੇ ਭੈਣ ਚੋਦ ਦੇ ਸੋਡੇ ਹੀ ਆ ਜਾਂਦੇ ਨੇ। ਚਾਲੀ ਹਜ਼ਾਰ ਦੇ ਸੋਡੇ ਹੀ ਆ ਜਾਂਦੇ ਨੇ ਇਕੱਲੇ ਦਾਰੂ ਚ ਪਾਉਣ ਵਾਲੇ, ਕੋਲਡ ਡਰਿੰਕ ਤੇ ਦਾਰੂ ਤੇ ਹੋਰ ਜਿਹੜਾ ਕੰਮ ਉਹ ਤਾਂ ਅੱਡ ਰਹਿ ਗਿਆ। ਕਹਿੰਦੇ ਚਾਲੀ ਹਜ਼ਾਰ ਸਰਪੰਚ ਕਰ ਸਕਦਾ, ਖਣੀ ਵੀਹ ਪੱਚੀ ਹਜ਼ਾਰ ਮੈਂਬਰ ਕਰ ਸਕਦਾ, ਇਹ ਤੋਂ ਵੱਧ ਖਰਚਾ ਨਹੀਂ ਕਰ ਸਕਦੇ ਤੁਸੀਂ ਕਾਨੂੰਨ ਮੁਤਾਬਕ। ਤੇ ਇਹ ਸਿਸਟਮ ਹੈਗਾ। ਤੇ ਚੋਣ ਨਿਸ਼ਾਨ ਮਿਲਣਗੇ ਸੱਤ ਤਰੀਕ ਨੂੰ। ਤੇ ਜਿਹੜੀਆਂ ਮੱਘਰ ਦੀਆਂ ਵੋਟਾਂ ਪਈਆਂ ਸੀ ਉਹਦੇ ਵਿੱਚ ਭੈਣ ਚੋਦ ਦਾ ਚੁੱਲ੍ਹਾ ਚੁੱਲ੍ਹਾ ਟੈਕਸ ਭਰਾਇਆ ਹੀ ਨਹੀਂ। ਮੱਘਰ ਦਾ ਕੋਈ ਚੁੱਲ੍ਹਾ ਟੈਕਸ ਨਹੀਂ ਭਰਾਇਆ ਹੈਗਾ। ਚੁੱਲ੍ਹਾ ਟੈਕਸ ਕੀ ਹੁੰਦਾ, ਸੌ ਰੁਪਏ ਦੀ ਇੱਕ ਸਲਿੱਪ ਜਿਹੀ ਕੱਟ ਕੇ ਦੇ ਦਿੰਦੇ ਨੇ, ਹੋਰ ਕੀ ਬੈਂਗਣ ਹੁੰਦਾ ਬਸ ਨਾ ਭਰ ਦਿੰਦੇ ਨੇ, ਉਹੀ ਰੱਖ ਰੱਖਿਆ ਚੁੱਲ੍ਹਾ ਟੈਕਸ, ਕੁਛ ਨਹੀਂ ਹੁੰਦਾ ਉੱਥੇ, ਇੱਕ ਸਲਿੱਪ ਜਿਹੀ ਕੱਟ ਕੇ ਦੇ ਦਿੰਦੇ ਨੇ, ਬਸ ਕਾਗਜ਼ ਭਰੇ ਜਾਂਦੇ ਨੇ। ਉਹੀ ਉੱਥੇ ਲੋਕ ਲਿਖਾ ਦਿੰਦੇ ਨੇ ਵੀ ਹਾਂ ਵੀ ਤੇਰੇ ਖਾਤੇ 'ਚ ਕਿੰਨੇ ਰੁਪਈਏ ਨੇ, ਅਗਲਾ ਕਹਿੰਦਾ ਦੋ ਲੱਖ ਹੈ, ਪੰਜ ਲੱਖ ਹੈ, ਉਹ ਕਹਿੰਦੇ ਠੀਕ ਹੈ। ਉੱਥੇ ਕਿਹੜਾ ਸਟੇਟਮੈਂਟ ਮੰਗਦੇ ਨੇ, ਉਹੀ ਕਹਿੰਦੇ ਨੇ ਸੋਨਾ ਕਿੰਨਾ ਪਿਆ, ਅਗਲਾ ਕਹਿੰਦਾ ਦੋ ਕਿੱਲੋ ਪਿਆ, ਉਹ ਲਿਖ ਦਿੰਦੇ ਨੇ ਚੱਕ, ਉਹ ਕਾਗਜ਼ ਭਰੇ ਜਾਂਦੇ ਨੇ। ਸਰਕਾਰ ਨੇ ਜਿਵੇਂ ਹੁਣ ਆਹ ਕੰਮ ਕਰਿਆ ਵੀ ਹੁਣ ਟਾਈਮ ਬੜਾ ਘੱਟ ਆ, ਗਿਆਰਾਂ ਤੋਂ ਪੰਜ ਆਪਣਾ ਤਿੰਨ ਵਜੇ ਤੱਕ ਚਾਰ ਘੰਟੇ ਕਿੰਨੇ ਕੁ ਬੰਦੇ ਦੇ ਕਾਗਜ਼ ਭਰੇ ਜਾਣਗੇ, ਬਹੁਤ ਬੰਦੇ ਰਹਿ ਜਾਂਦੇ ਨੇ। ਔਨਲਾਈਨ ਸਿਸਟਮ ਆਉਣਾ ਚਾਹੀਦਾ, ਘਰੇ ਬੈਠਾ ਵੀ ਆਪਦੇ ਕਾਗਜ਼ ਭਰ ਦਿਓ, ਔਨਲਾਈਨ ਫੀਸ ਕਟਾਓ, ਚੱਲੋ ਗੱਲ ਖਤਮ। ਉੱਥੇ ਭਾਂ ਦੇ ਮਰਾਗਾ ਕਚਹਿਰੀਆਂ ਤੁਰੇ ਫਿਰਦੇ ਨੇ, ਭੀੜ ਭੜੱਕਾ ਇੰਨਾ, ਕੋਈ ਫਾਈਲ ਨਹੀਂ ਤਿਆਰ ਹੁੰਦੀ, ਬੜਾ ਗਾਹ ਪੈਂਦਾ। ਔਨਲਾਈਨ ਸਿਸਟਮ ਹੋਵੇ, ਆਪਦਾ ਆਰਾਮ ਨਾਲ ਵੈਬਸਾਈਟ 'ਤੇ ਭਰੋ, ਘਰੇ ਬਹਿ ਕੇ ਖੋਲ੍ਹੋ।
ਸੌ ਦੀ ਫੀਸ ਘਟਾਓ, ਚਾਰ ਬੰਦਿਆਂ ਦੀ ਗਵਾਹੀ ਪਾਓ, ਉਹਨਾਂ ਦੀ ਫੋਟੋ ਕਰਾ ਕੇ ਨਾਲ, ਬਸ ਔਨਲਾਈਨ ਵਿੱਚ ਹੀ ਫੋਟੋ ਹੁੰਦੀ ਹੋਵੇ, ਔਨਲਾਈਨ ਹੀ ਸਾਈਨ ਹੁੰਦੇ ਹੋਣ, ਚੱਲ ਸਬਮਿਟ ਹੋ ਗਿਆ, ਬਸ ਉਹਨੂੰ ਇੱਕ ਕੂਪਨ ਜਿਹਾ ਜਿਹੜਾ ਹੁੰਦਾ ਸਲਿੱਪ ਮਿਲ ਜੇ ਇਹਦੇ ਵਿੱਚ ਹੀ ਔਨਲਾਈਨ, ਉਹ ਸਿਸਟਮ ਹੋਣਾ ਚਾਹੀਦਾ। ਉਹੀ ਭੈਣ ਦੀ ਮਰਾਇਆ ਕਚਹਿਰੀਆਂ ਤੁਰੇ ਫਿਰਦੇ। ਚੋਣ ਨਿਸ਼ਾਨ ਮਿਲਣਗੇ ਮੈਨੂੰ ਲੱਗਦਾ ਸੱਤ ਤਰੀਕ ਨੂੰ, ਤੇ ਕੋਸ਼ਿਸ਼ ਕਰਿਓ ਬਾਈ ਮੰਨ ਕੇ ਸਿਫਾਰਸ਼ ਸਫੂਰਸ਼ ਪਾ ਕੇ, ਠੀਕ ਹੈ, ਪੈਸੇ ਪੂਸੇ ਚਾਹੇ ਵੱਧ ਹੀ ਦੇ ਦਿਓ, ਹਜ਼ਾਰ ਦੋ ਹਜ਼ਾਰ ਮੰਨ ਜਾਣਗੇ, ਠੀਕ ਹੈ। ਸੱਬਲ ਲਿਓ, ਚੋਣ ਨਿਸ਼ਾਨ ਸੱਬਲ ਲਿਓ ਜਾਂ ਲੰਡਾ ਚੜਾ ਲਿਓ, ਠੀਕ ਹੈ, ਲੰਡਾ ਚੜਾ ਲੈ ਲਿਓ, ਸੱਬਲ ਲੈ ਲਿਓ। ਅਸੀਂ ਵੀ ਉਹ ਸਮਰਥਨ ਕਰ ਦਾਂਗੇ, ਪਾ ਦਾਂਗੇ ਤੁਹਾਡਾ ਵੀ ਹਾਂ ਵੀ ਭਾਈ ਲਾਇਓ ਭਾਈ ਬੰਦੇ ਦੇ ਮੋਹਰਾਂ, ਠੀਕ ਹੈ। ਦੋ ਹਜ਼ਾਰ ਰੁਪਏ ਦਾ ਲੱਗੂ ਤੁਹਾਡਾ ਚੋਣ ਨਿਸ਼ਾਨ ਚੇਂਜ ਕਰਾਉਣ ਦਾ, ਤੇ ਬਾਕੀ ਪੰਜ ਹਜ਼ਾਰ ਰੁਪਏ ਉਹਦਾ ਲੱਗਦਾ। ਮੰਨ ਕੇ ਚੱਲੋ ਜਿਵੇਂ ਹੁਣ ਅੱਜ ਤੁਸੀਂ ਕਾਗਜ਼ ਭਰਤੇ ਚਾਰ ਤਰੀਕ ਦੇ, ਉਸ ਤੋਂ ਬਾਅਦ ਪੰਦਰਾਂ ਤਰੀਕ ਤੱਕ ਦੋ ਗਨਮੈਨ ਮਿਲ ਸਰਪੰਚ ਨੂੰ ਦੋ ਗਨਮੈਨ ਮਿਲਣਗੇ, ਠੀਕ ਆ। ਜੇ ਬਾਹਲਾ ਵੱਡਾ ਪਿੰਡ ਹੈ, ਪੰਜ ਹਜ਼ਾਰ ਤੋਂ ਵੱਡੀ ਵੋਟ ਹੈ, ਫਿਰ ਤਿੰਨ ਵੀ ਮਿਲ ਜਾਂਦੇ, ਠੀਕ ਹੈ। ਜੇ ਪੰਜ ਹਜ਼ਾਰ ਪਲੱਸ ਵੋਟ ਹੈ ਸਰਪੰਚ ਦੇ ਪਿੰਡ ਦੇ, ਤਾਂ ਉਹਨੂੰ ਤਿੰਨ ਗਨਮੈਨ ਮਿਲਦੇ ਨਹੀਂ, ਦੋ ਹਰੇਕ ਨੂੰ ਮਿਲਣਗੇ, ਠੀਕ ਹੈ। ਜੇ ਤੁਸੀਂ ਦਸ ਹਜ਼ਾਰ ਰੁਪਇਆ ਐਕਸਟਰਾ ਹੋਰ ਭਰ ਦੋਗੇ, ਇੱਕ ਸਲਿੱਪ ਜਿਹੀ ਕੱਟੀ ਜਾਂਦੀ ਹੈ, ਤਾਂ ਫਿਰ ਤੁਹਾਨੂੰ ਪਾਇਲਟ ਜਿਪਸੀ ਵੀ ਮਿਲੂਗੀ ਨਾਲ। ਪਾਇਲਟ ਜਿਪਸੀ ਦਾ ਤੁਹਾਨੂੰ ਇਹ ਫਾਇਦਾ ਵੀ ਤੇਲ ਸਰਕਾਰ ਦਾ, ਦੋ ਬੰਦੇ ਮਿਲਣਗੇ, ਵਧੀਆ ਸ਼ਰਾਬ ਸ਼ਰੂਬ ਢੋਣ ਨੂੰ ਪਿੰਡ 'ਚ ਵਰਤਾਉਣ ਨੂੰ ਤੁਹਾਨੂੰ ਪਾਇਲਟ ਜਿਪਸੀ ਮਿਲੂਗੀ, ਠੀਕ ਹੈ। ਤੇ ਵਧੀਆ ਭੈਣ ਦੀ ਮੇਰਾ ਕਿਹਾ ਪੰਦਰਾਂ ਤਰੀਕ ਤੱਕ ਦੋ ਗਨਮੈਨ ਰੱਖਿਓ, ਇੱਕ ਪਾਇਲਟ ਜਿਪਸੀ ਰੱਖਿਓ, ਦਸ ਹਜ਼ਾਰ ਵੱਧ ਭਰਦੇ ਭੈਣ ਦੀ, ਹੋਰ ਕੀ ਹੁੰਦਾ। ਬਸ ਉੱਥੇ ਜਾ ਕੇ ਕਹਿ ਦਿਓ ਉਹਨਾਂ ਨੂੰ ਵੀ ਇਸ ਦਾ ਜੀ ਇੱਕ ਤਾਂ ਗਨ ਟੈਕਸ ਭਰਨਾ, ਗਨ ਟੈਕਸ ਦਾ ਮਤਲਬ ਹੁੰਦਾ ਗਨਮੈਨ, ਦੋ ਗਨਮੈਨ, ਪੰਜ ਹਜ਼ਾਰ ਉਹ ਭਰ ਦਿਓ। ਇੱਕ ਕਹੋ ਜੀ ਪਾਇਲਟ ਟੈਕਸ ਭਰਨਾ, ਪਾਇਲਟ ਟੈਕਸ, ਬਸ ਉਹ ਪਾਇਲਟ ਟੈਕਸ ਭਰ ਕੇ ਤੁਹਾਨੂੰ ਇੱਕ ਜਿਪਸੀ ਦੇ ਦੇਣਗੇ ਪੈਟਰੋਲ ਵਧੀਆ, ਠੀਕ ਆ। ਤੇ ਇਹ ਵੀ ਜ਼ਰੂਰੀ ਆ ਭੈਣ ਦਾ, ਚੱਲ ਵਧੀਆ ਅੱਗੇ ਰੇਸ ਪਾਉਂਗੇ, ਜਿਵੇਂ ਪਿੰਡ ਦੇ ਚਾਰ ਸਰਪੰਚ ਨੇ, ਚੱਲਣ ਦੇ ਕੰਮ। ਇੱਕ ਹੋਰ ਗੱਲ ਆ, ਜਦੋਂ ਬੁੜੀਆਂ ਦੇ ਕਾਗਜ਼ ਭਰੇ ਜਾਂਦੇ ਨੇ ਸਰਪੰਚ ਜਾਂ ਮੈਂਬਰੀ ਵਾਲੇ, ਤਾਂ ਉਹਦੇ ਗਵਾਹ ਵੀ ਬੁੜੀਆਂ ਹੀ ਚਾਹੀਦੀਆਂ ਨੇ। ਅੱਠ ਬੰਦੇ ਲੈ ਕੇ ਜਾਣੇ ਪੈਂਦੇ ਨੇ ਬੰਦੇ ਨੂੰ, ਅੱਠ ਬੰਦੇ, ਅੱਠ ਬੰਦੇ ਦਾ ਆਧਾਰ ਕਾਰਡ, ਪੈਨ ਕਾਰਡ ਤੇ ਵੋਟਰ ਕਾਰਡ। ਇੱਕ ਬੰਦੇ ਦੀ ਗਵਾਹੀ ਇੱਕ ਬੰਦੇ ਨਾਲ ਭਰਤੀ, ਜੇ ਦੂਜੀ ਤੇ ਉੱਧਰ ਹੋਰ ਕਿਸੇ ਨਾਲ ਵੀ ਭਰਤੀ, ਤਾਂ ਜੇ ਉਹ ਬੰਦੇ ਦੇ ਕਾਗਜ਼ ਵੀ ਕੈਂਸਲ ਹੋ ਜਾਂਦੇ ਨੇ। ਜਿਵੇਂ ਮੈਂ ਇੱਕ ਬੰਦੇ ਦੀ ਗਵਾਹੀ ਪਾਤੀ ਉੱਥੇ ਜਾ ਕੇ, ਕੱਲ੍ਹ ਨੂੰ ਮੈਂ ਦੂਜੇ ਨਾਲ ਜਾ ਕੇ ਉੱਧਰ ਗਵਾਹੀ ਪਾਇਆ ਵਾਂ, ਤਾਂ ਉਹ ਕਹਿਣਗੇ ਤੂੰ ਇੱਕ ਬੰਦੇ ਦਾ ਗਵਾਹ ਇੱਕੋ ਹੀ ਬਣ ਸਕਦਾ, ਚਾਰ ਗਵਾਹ ਚਾਹੀਦੇ ਹੁੰਦੇ ਨੇ, ਉਹ ਇੱਕੋ ਹੀ ਬੰਦੇ ਦੇ ਬਣ ਸਕਦੇ ਨੇ, ਹਰੇਕ ਦੇ ਨਹੀਂ ਬਣ ਸਕਦੇ। ਫਿਰ ਉਹ ਦੂਜੇ ਦੇ ਕਾਗਜ਼ ਰੱਦ ਕਰਾ ਦਿੰਦੇ ਨੇ, ਇੱਦਾਂ ਹੁੰਦਾ। ਜੇ ਬੁੜੀਆਂ ਕਾਗਜ਼ ਭਰਦੀਆਂ ਤਾਂ ਫੀਮੇਲ ਹੀ ਜਾਣਗੀਆਂ ਉੱਥੇ, ਠੀਕ ਹੈ। ਤੇ ਸਰਕਾਰ ਹੁਣ ਇੱਕ ਨਵਾਂ ਰੂਲ ਹੋਰ ਲੈ ਕੇ ਆ ਰਹੀ ਹੈ ਅਗਲੀ ਵਾਰ ਤੋਂ। ਇਹ ਤਾਂ ਹੁਣ ਰੂਲ ਸੀ ਜਿਹੜੇ, ਇਹ ਤਾਂ ਜਿਹੜੇ ਹੈਗੇ ਸੀ ਹੈਗੇ, ਹੁਣ ਨਵਾਂ ਰੂਲ ਇੱਕ ਹੋਰ ਆ ਰਿਹਾ ਵੀ ਦੇਖੋ, ਇੱਕ ਵਾਰ ਤਾਂ ਹੁੰਦਾ ਵੀ ਰਿਜ਼ਰਵ 'ਚ ਆ ਜਾਂਦਾ, ਠੀਕ ਹੈ, S C B C ਵੀ ਇਲੈਕਸ਼ਨ, ਉਹਦੇ ਵਿੱਚ ਜਰਨਲ ਨਹੀਂ ਖੜੇ ਹੋ ਸਕਦੇ ਵੀ ਉਹੀ ਲੜਨਗੇ। ਇੱਕ ਹੁੰਦਾ ਗਾ ਜਰਨਲ, ਵੀ ਜਰਨਲ ਦੇ ਵਿੱਚ ਜ਼ਿਮੀਂਦਾਰ ਵੀ ਖੜੇ ਹੋ ਸਕਦੇ ਨੇ, ਸਾਰੇ ਖੜੇ ਹੋ ਸਕਦੇ ਨੇ।
ਉਹ ਹੁੰਦਾ। ਦੋ ਹੋ ਗਈ ਕੈਟਾਗਰੀ। ਤੀਜੀ ਕੈਟਾਗਰੀ ਹੁੰਦੀ ਹੈ ਵੀ ਇੱਕ ਫੀਮੇਲ, ਫੀਮੇਲ ਉਹ ਰਿਜ਼ਰਵ 'ਚ ਵੀ ਆ ਜਾਂਦੀ ਹੈ ਜਾਂ ਜਨਰਲ 'ਚ ਵੀ ਆ ਜਾਂਦੀ ਹੈ। ਤਿੰਨ ਕੈਟਾਗਰੀਆਂ ਇਹ ਹੋ ਗਈਆਂ। ਇਹ ਤਿੰਨ ਕੈਟਾਗਰੀਆਂ ਤਾਂ ਪੱਕੀਆਂ ਚੱਲ ਰਹੀਆਂ ਸੀਗੀਆਂ ਬਹੁਤ ਟਾਈਮ ਦੀਆਂ। ਹੁਣ ਸਰਕਾਰ ਨੇ ਇੱਕ ਨਵਾਂ ਰੂਲ ਲਾਗੂ ਕਰਤਾ ਆਪਣਾ ਮੋਦੀ ਨੇ ਅਗਲੇ ਅਗਲੇ ਪਲਾਨ ਦੇ ਵਿੱਚ ਵੀ ਜਦੋਂ ਤਿੰਨ ਸਾਲ, ਮਤਲਬ ਕਿ ਤਿੰਨ ਪਲਾਨ ਇਹ ਲੰਘ ਗਏ, ਰਿਜ਼ਰਵ, ਜਨਰਲ ਤੇ ਲੇਡੀਜ਼ ਵਾਲੇ, ਉਸ ਤੋਂ ਬਾਅਦ ਇੱਕ ਪਲਾਨ ਆਇਆ ਕਰੂਗਾ ਛੜਿਆਂ ਦਾ, ਵੀ ਸਿਰਫ ਛੜੇ ਇਲੈਕਸ਼ਨ ਲੜ ਸਕਦੇ ਨੇ ਸਰਪੰਚੀ ਦੀ, ਵੀ ਉਹਦੇ ਵਿੱਚ ਕੋਈ ਵਿਆਹਿਆ ਵਰਿਆ ਬੰਦਾ ਆਪਦੇ ਕਾਗਜ਼ ਨਹੀਂ ਭਰ ਸਕਦਾ, ਸਿਰਫ ਛੜੇ। ਛੜੇ ਉਹ ਜਿਹੜੇ ਪੈਂਤੀ ਪਲੱਸ ਉਮਰ ਦਾ, ਉਹਨਾਂ ਦੀ ਉਮਰ ਹੈ ਪੈਂਤੀ ਪਲੱਸ, ਕਿਉਂਕਿ ਵੀਹ ਪੈਂਤੀ ਤੀਹ ਸਾਲ ਤੱਕ ਤਾਂ ਬੰਦਾ ਕੁਆਰਾ ਹੀ ਹੁੰਦਾ ਨਾ, ਵੀ ਆਲਾ ਵੀ ਵਿਆਹ ਨਾ ਕਰਾ ਲੇ ਦੁਬਾਰੇ, ਉਹ ਤਾਂ ਵਿਆਹ ਕਰਾਉਣ ਦੀ ਝਾਕ 'ਚ ਬੈਠਾ ਹੁੰਦਾ। ਪੈਂਤੀ ਸਾਲ ਤੋਂ ਬਾਅਦ ਬੰਦੇ ਦੀ ਵਿਆਹ ਦੀਆਂ ਆਸਾਂ ਮੁੱਕ ਜਾਂਦੀਆਂ ਨੇ। ਇਸ ਕਰਕੇ ਸਰਕਾਰ ਨੇ ਇਹ ਰੂਲ ਵਧੀਆ ਕਰਤਾ, ਕਿਉਂਕਿ ਪਿੰਡ 'ਚ ਪੈਂਤੀ ਸਾਲ ਪਲੱਸ ਦਸ ਪੰਦਰਾਂ ਕੁ ਛੜੇ ਹੋਇਆ। ਪਿੰਡ 'ਚ ਛੜੇ ਹੁੰਦੇ ਨੇ, ਕਈ ਪਿੰਡਾਂ 'ਚ ਵੀਹ ਪੱਚੀ ਹੁੰਦੇ ਨੇ, ਕਈਆਂ 'ਚ ਸੱਤ ਅੱਠ ਹੁੰਦੇ ਨੇ, ਕਈਆਂ 'ਚ ਦਸ ਕੁ ਹੁੰਦੇ ਨੇ ਵਿਚਾਰੇ, ਕਈ ਬੁੜੇ ਹੋਏ ਪਏ ਹੁੰਦੇ ਛੜੇ, ਤੁਹਾਨੂੰ ਪਤਾ ਹੀ ਹੈ। ਸੋ ਸੋ ਉਹ ਤੋਂ ਬਾਅਦ ਛੜਿਆਂ ਦੇ ਚਾਂਸ ਵੱਧ ਜਾਂਦੇ ਨੇ, ਛੜਿਆਂ ਦੀ ਫਿਰ ਪਿੰਡ 'ਚ ਚੁਣਤੀ ਕਰਿਆ ਕਰਨਗੇ ਵੀ ਛੜੇ ਦੇਖੋ, ਲੱਭੋ ਪਿੰਡ 'ਚ ਕਿਹੜੇ ਕਿਹੜੇ ਨੇ। ਪਰ ਉਹਦੇ ਵਿੱਚ ਬਹੁਤ ਬੰਦੇ ਦੇ ਨੰਬਰ ਲੱਗ ਜਾਣਗੇ। ਸਰਪੰਚੀ ਦੇ ਖੜੇ ਹੋਣੇ ਚਾਹੁੰਦੇ ਨੇ ਬੰਦੇ, ਚਾਹਵਾਨ ਨੇ, ਕੋਈ ਗੱਲ ਨਹੀਂ। ਇਹ ਸਰਕਾਰ ਨੇ ਰੂਲ ਬਹੁਤ ਵਧੀਆ ਕਰਿਆ, ਸ਼ਲਾਘਾਯੋਗ ਕਦਮ ਚੁੱਕਿਆ ਸਰਕਾਰ ਨੇ। ਮੋਦੀ ਦਾ ਮੈਂ ਬਹੁਤ ਧੰਨਵਾਦ ਕਰਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਪਲਾਨ ਹੀ ਆਇਆ ਕਰੂਗਾ ਜਿਹਦੇ ਵਿੱਚ ਸਿਰਫ ਛੜੇ ਸਰਪੰਚੀ ਦੀ ਇਲੈਕਸ਼ਨ ਲੜ ਸਕਦੇ ਨੇ, ਫਿਰ ਉਹ ਛੜਿਆਂ ਦੀ ਪੰਚਾਇਤ ਹੋਇਆ ਕਰੂਗੀ। ਬਸ ਉਦੋਂ ਦੇਖੋ ਮੁੰਡਿਓ, ਹੁਣ ਤੁਹਾਡਾ ਕਿਹਦਾ ਕਿਹਦਾ ਨੰਬਰ ਲੱਗ ਸਕਦਾ। ਪੈਂਤੀ ਸਾਲ ਪਲੱਸ ਜਿਹੜੇ ਹੈਗੇ ਨੇ ਛੜੇ, ਬਸ ਉਹਨਾਂ ਬੰਦਿਆਂ ਨੂੰ ਟੈਗ ਕਰ ਦਿਓ ਕਿ ਗਾਹਾਂ ਨੂੰ ਮੂਹਰੇ ਤਿਆਰੀ ਕਰਕੇ ਰੱਖੋ, ਬਸ ਸਰਪੰਚ ਪੱਕੇ ਹੋ ਤੁਸੀਂ।